ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਇਹਦਾ ਹੈਗਾ?
ਮੈਂ ਮੈਂ ਦੱਸ।
ਸ਼ੁਰੂਆਤ ਕਰਦੇ।
ਜੈ ਸ਼੍ਰੀ ਰਾਮ ਜੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜਲੰਧਰ ਦੱਖਣੀ ਦੀ ਇੱਕ ਵਿਸ਼ੇਸ਼ ਬੈਠਕ, ਪ੍ਰੈਸ ਕਾਨਫਰੰਸ ਸਾਡੇ ਪ੍ਰੈਸ ਵਾਲੇ ਸਾਥੀਆਂ ਦੇ ਸਮਕਸ਼, ਜੋ ਕਿ ਪਿਛਲੇ ਦਿਨੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਇਹਨਾਂ ਤਿਉਹਾਰਾਂ ਦੇ ਸੀਜ਼ਨ ਦੇ ਅੰਦਰ ਸਾਡੇ ਦੇਸ਼ ਨੂੰ ਇੱਕ gst ਰਿਫਾਰਮ ਦੇ ਅੰਦਰ ਵੱਡੀਆਂ ਛੂਟਾਂ ਦੇ ਕੇ ਔਰ ਦੇਸ਼ ਨੂੰ ਇੱਕ ਬਹੁਤ ਵੱਡਾ ਜਿਹੜਾ ਤੋਹਫਾ ਦਿੱਤਾ, ਉਸ ਦੇ ਸੰਬੰਧ ਦੇ ਵਿੱਚ ਸਾਡੇ ਪ੍ਰਦੇਸ਼ ਕਾਰਜਕਾਰਨੀ ਮੈਂਬਰ ਸ਼੍ਰੀ ਅਨਿਲ ਵਾਸੁਦੇਵ ਜੀ ਸਾਡੇ ਦਰਮਿਆਨ ਆਏ ਆ, ਜੋ ਕਿ ਇਸ gst ਦੇ ਮਾਧਿਅਮ ਅਪ ਸੰਬੋਧਨ ਕਰਨਗੇ। ਸ਼੍ਰੀ ਅਨਿਲ ਵਾਸੁਦੇਵ ਜੀ ਜਿੱਥੇ ਪ੍ਰਦੇਸ਼ ਕਾਰਜਕਾਰਨੀ ਮੌਜੂਦਾ ਮੈਂਬਰ ਨੇ, ਉਹਦੇ ਨਾਲ ਦੀ ਨਾਲ ਇਹ ਸਾਡੇ ਨਵਾਂਸ਼ਹਿਰ ਜ਼ਿਲ੍ਹੇ ਦੇ ਪ੍ਰਭਾਰੀ ਵੀ ਨੇ ਤੇ ਉਸ ਤੋਂ ਪਹਿਲਾਂ ਪੂਰਬ ਦੇ ਵਿੱਚ ਪਠਾਨਕੋਟ ਦੇ ਮੇਅਰ ਵੀ ਰਹੇ ਨੇ। ਔਰ ਉਹਦੇ ਨਾਲ ਉਸ ਤੋਂ ਅੱਗੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼੍ਰੀ ਮਨੀਸ਼ ਧੀਰ ਜੀ, ਇਹ ਵੀ ਅੱਜ ਪ੍ਰੈਸ ਨੂੰ ਸੰਬੋਧਨ ਕਰਨਗੇ। ਔਰ ਉਹਨਾਂ ਦੇ ਨਾਲ ਦੀ ਨਾਲ ਸਾਡੇ ਪੂਰਬ ਜ਼ਿਲ੍ਹਾ ਪ੍ਰਧਾਨ ਪੰਕਜ ਢੀਂਗਰਾ ਜੀ, ਉਹ ਵੀ ਨਾਲ ਬੈਠੇ ਨੇ, ਔਰ ਸਟੇਟ ਮੈਂਬਰ ਸਤੀਸ਼ ਬਜਾਜ ਜੀ। ਔਰ ਮੇਰੇ ਸੱਜੇ ਪਾਸੇ ਸ਼੍ਰੀ ਅਜੇ ਬਜਾਜ ਜੀ, ਜੋ ਕਿ ਸਾਡੇ ਮੰਡਲ ਦੇ ਪ੍ਰਧਾਨ ਨੇ ਇਸ ਨਕੋਦਰ ਮੰਡਲ ਦੇ, ਤੇ ਇਹਦੇ ਨਾਲ ਅਰਵਿੰਦ ਚਾਵਲਾ ਸੈਫੀ ਜੀ, ਜੋ ਕਿ ਸਾਡੇ ਯੁਵਾ ਮੋਰਚੇ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ। ਔਰ ਮੈਂ ਪ੍ਰੈਸ ਵਾਲੇ ਸਾਥੀਆਂ ਦਾ ਬੜਾ ਧੰਨਵਾਦ ਵੀ ਕਰਦਾ, ਕਿਉਂਕਿ ਇੱਕ ਸਾਡੇ ਛੋਟੇ ਜਿਹੇ ਮੈਸੇਜ ਤੇ ਤੁਸੀਂ ਸਾਰਿਆਂ ਨੂੰ ਸਾਨੂੰ ਸੇਵਾ ਦਾ ਮੌਕਾ ਦਿੱਤਾ। ਸੋ ਮੈਂ ਅਗਲੀ ਜਿਹੜੀ ਗੱਲ ਵਾਸਤੇ ਸ਼੍ਰੀ ਅਨਿਲ ਵਾਸੁਦੇਵ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੀ ਗੱਲ ਰੱਖਣ।
ਧੰਨਵਾਦ ਮਹਾਮੰਤਰੀ ਜੀ। ਮੈਂ ਤੁਹਾਡਾ ਸਭ ਦਾ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ, ਜਿਹੜੀ ਜਲੰਧਰ ਦੱਖਣੀ ਜ਼ਿਲ੍ਹਾ ਭਾਰਤੀ ਜਨਤਾ ਪਾਰਟੀ ਨੇ ਆਰਗੇਨਾਈਜ਼ ਕੀਤੀ ਹੈ, ਜਿਹਦਾ ਮੰਤਵ ਹੁਣੇ ਸਾਡੇ ਮਹਾਮੰਤਰੀ ਜੀ ਨੇ ਦੱਸਿਆ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮੁਨੀਸ਼ ਧੀਰ ਜੀ, ਪੂਰਵ ਅਧਿਅਕਸ਼ ਪੰਕਜ ਜੀ, ਸਟੇਟ ਦੇ ਮੈਂਬਰ ਬਜਾਜ ਸਾਹਿਬ, ਮੰਡਲ ਦੇ ਪ੍ਰਧਾਨ ਔਰ ਮਹਾਮੰਤਰੀ ਔਰ ਸਾਰੇ ਆਗੂ ਇੱਥੇ ਹਾਜ਼ਰ ਨੇ।
ਇੱਕ ਬਹੁਤ ਹੀ ਵੱਡਾ ਰਿਫਾਰਮ, ਮੈਂ ਪੇਸ਼ੇ ਤੋਂ ਚਾਰਟਰਡ ਅਕਾਊਂਟੈਂਟ ਵੀ ਹੈਗਾ ਔਰ ਪਬਲਿਕ ਨਾਲ ਮੇਅਰ ਹੋਣ ਦੇ ਨਾਤੇ, ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਹੋਣ ਦੇ ਨਾਤੇ ਬੜੀ ਦੇਰ ਤੋਂ ਜੁੜਿਆ ਹੋਇਆ ਜੀ। ਇਹ ਜਿਹੜਾ gst ਦਾ ਰਿਫਾਰਮ, ਜਿਹਨੂੰ gst ਦੋ ਦਾ ਨਾਂ ਦਿੱਤਾ ਗਿਆ, ਇਹ ਐਡਾ ਵੱਡਾ ਇਤਿਹਾਸਿਕ ਔਰ ਕ੍ਰਾਂਤੀਕਾਰੀ ਕਦਮ ਹੈ ਜਿਹਦੇ ਨਾਲ ਸਮਾਜ ਦੇ ਹਰ ਵਰਗ ਨੂੰ ਬਹੁਤ ਵੱਡਾ ਲਾਭ ਹੋਇਆ। ਪ੍ਰਧਾਨ ਮੰਤਰੀ ਜੀ ਨੇ ਜਿਹਦੀ ਘੋਸ਼ਣਾ ਤੇ ਲਾਲ ਕਿਲੇ ਤੋਂ ਪੰਦਰਾਂ ਅਗਸਤ ਨੂੰ ਕੀਤੀ ਔਰ ਉਹਦੀ ਸ਼ੁਰੂਆਤ ਬਾਈ ਸਤੰਬਰ ਤੋਂ ਹੋਈ, ਉਹਨਾਂ ਨੇ ਪਹਿਲੇ ਹੀ ਕਿਹਾ ਸੀ। ਇਸ ਛੂਟ ਦੇ ਰਾਹੀਂ ਦੋ ਲੱਖ ਕਰੋੜ ਦਾ ਫਾਇਦਾ ਇਸ ਦੇਸ਼ ਦੀ ਜਨਤਾ ਨੂੰ ਹੋ ਰਿਹਾ। ਉਹਦੇ ਵਿੱਚ ਜਿਹੜੀ ਜਿਹੜੀ ਚੀਜ਼ਾਂ ਦੇ ਵਿੱਚ ਰਿਆਇਤਾਂ ਮਿਲ ਰਹੀਆਂ, ਉਹ ਤਾਂ ਇੱਕ ਵੱਖਰੀ ਗੱਲ ਹੈ, ਲੇਕਿਨ ਸਭ ਤੋਂ ਵੱਡੀ ਗੱਲ ਜਿਹੜੀ ਆਮ ਤੌਰ ਦੇ ਉੱਪਰ ਦੇਖਿਆ ਜਾਂਦਾ, ਸਮਾਜ ਦਾ ਕੋਈ ਨਾ ਕੋਈ ਵਰਗ ਅਛੂਤਾ ਰਹਿ ਜਾਂਦਾ। ਕੋਈ ਵਿਅਕਤੀ ਇਹ ਗੱਲ ਕਰਦਾ ਜੀ ਕਿ ਫਲਾਣੇ ਵਰਗ ਨੂੰ ਤਾਂ ਤੁਸੀਂ ਗਰੀਬਾਂ ਨੂੰ ਤਾਂ ਅਨਾਜ ਦੇ ਦਿੱਤਾ, ਹੋਰ ਇੱਦਾਂ ਦੀ ਕੋਈ ਸਹੂਲਤਾਂ ਦੇ ਦਿੱਤੀਆਂ, ਪੈਨਸ਼ਨ ਲਗਾਤੀ, ਕੋਈ ਹੋਰ ਜਿਹੜਾ ਹੈਗਾ ਲਾਭ ਦੇ ਦਿੱਤਾ, ਲੇਕਿਨ ਸਾਨੂੰ ਕੁਝ ਨਹੀਂ ਮਿਲਿਆ। ਮੈਂ ਇਹਦੇ ਬਾਰੇ ਦੇ ਵਿੱਚ ਵੀ ਤੁਹਾਡੇ ਨਾਲ ਗੱਲਬਾਤ ਕਰਕੇ ਦੱਸਾਂਗਾ ਕਿ ਕੋਈ ਵੀ ਵਰਗ ਐਸਾ ਸਮਾਜ ਦਾ ਨਹੀਂ ਰਿਹਾ ਜਿਹੜਾ ਅਛੂਤਾ ਰਿਹਾ ਹੋਵੇ। ਔਰ ਇਹਦੇ ਨਾਲ ਨਾਲ ਪਿਛਲੇ ਸਮੇਂ ਤੋਂ ਜਿਹੜੀ ਯੂਪੀਏ ਸਰਕਾਰ ਦੀ ਗੱਲ ਆਪਾਂ ਕਰਾਂਗੇ, ਜੋ gst ਦੇ ਉਦੋਂ ਵੈਟ ਹੁੰਦਾ ਸੀ, ਵੈਟ ਦੇ ਰੇਟਸ ਚੱਲ ਰਹੇ ਸੀ, ਔਰ ਜਿਸ ਵੇਲੇ gst ਆਇਆ ਉਸ ਵੇਲੇ ਕੀ ਰੇਟ ਸੀਗੇ ਔਰ ਅੱਜ ਉਹ ਕਿਸ ਰੇਟ ਦੇ ਉੱਪਰ ਅਸੀਂ ਸਾਰੀ ਚੀਜ਼ਾਂ ਨੂੰ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਦੀ ਅਗਵਾਈ ਹੇਠ ਐਨਡੀਏ ਦੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਆਈ ਹੈ। ਤੋ ਸਾਥੀਓ, ਇਹ ਇੱਕ ਵਿਜ਼ਨ ਹੁੰਦੀ ਹੈ। ਵਿਜ਼ਨ ਤੋਂ ਬਿਨਾਂ ਕੋਈ ਵੀ ਵਿਅਕਤੀ ਇਹ ਸੋਚ ਹੀ ਨਹੀਂ ਸਕਦਾ ਕਿ ਕਿਆ ਦੋ ਲੱਖ ਕਰੋੜ ਦਾ ਫਾਇਦਾ ਦੇ ਕੇ ਜਿਹੜੀ gst ਦੇ ਚਾਰ ਸਲੈਬ ਹੋਏ ਹੋਣ, ਪੰਜ, ਬਾਰਾਂ, ਅਠਾਰਾਂ ਤੇ ਅਠਾਈ, ਕਿਆ ਉਹਨਾਂ ਨੂੰ ਦੋ ਸਲੈਬਾਂ ਦੇ ਵਿੱਚ ਤਬਦੀਲ ਕੀਤਾ ਜਾ ਸਕਦਾ? ਔਰ ਅੱਜ ਦੀ ਡੇਟ ਦੇ ਵਿੱਚ ਸਿਰਫ ਪੰਜ ਔਰ ਅਠਾਰਾਂ ਦੋ ਸਲੈਬ ਰਹਿ ਗਏ, ਅਠਾਰਾਂ ਔਰ ਬਾਰਾਂ ਦੇ ਦੋਨੋਂ ਸਲੈਬ ਚਲੇ ਗਏ। ਕਿੱਡਾ ਵੱਡਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਰਕਾਰ ਨੂੰ ਇਸ ਗੱਲ ਦਾ ਘਾਟਾ ਪਿਆ ਹੋਵੇਗਾ ਔਰ ਲੋਕਾਂ ਨੂੰ ਇਸ ਗੱਲ ਦਾ ਲਾਭ ਹੋਇਆ ਹੋਵੇਗਾ। ਲੇਕਿਨ ਸਰਕਾਰ ਨੇ ਵੀ ਕੁਝ ਸੋਚ ਕੇ ਲੋਕਾਂ ਦੇ ਭਲੇ ਦੇ ਲਈ ਇੱਕ ਇਤਿਹਾਸਿਕ ਔਰ ਕ੍ਰਾਂਤੀਕਾਰੀ ਕਦਮ ਉਠਾਇਆ ਹੈ। ਅੱਜ ਲਗਭਗ ਨੜਿਨਵੇਂ ਪਰਸੈਂਟ ਚੀਜ਼ਾਂ ਜਿਹੜੇ ਆਮ ਯੂਜ਼ ਦੇ ਵਿੱਚ ਆਉਣ ਵਾਲੀਆਂ ਜੇ, ਉਹਦੇ ਵਿੱਚ ਖਾਣ ਪੀਣ ਦੇ ਸਾਰੇ ਚੀਜ਼ਾਂ, ਰੋਜ਼ਮਰਾ ਦੇ ਇਸਤੇਮਾਲ ਦੀਆਂ ਚੀਜ਼ਾਂ, ਉਹ ਅੱਜ ਜਾਂ ਤਾਂ ਟੈਕਸ ਫ੍ਰੀ ਹੋ ਗਈਆਂ ਜਾਂ ਪੰਜ ਪਰਸੈਂਟ ਦੇ ਦਾਇਰੇ ਦੇ ਵਿੱਚ ਆ ਗਈਆਂ। ਦਾਲਾਂ ਸਾਰੀਆਂ ਬਾਰਾਂ ਪਰਸੈਂਟ ਦੀ ਟੈਕਸ ਦੇ ਵਿੱਚ ਹੁੰਦੀਆਂ ਸੀ, ਅੱਜ ਉਹ ਦਾਲਾਂ ਸਾਰੀਆਂ ਪੰਜ ਪਰਸੈਂਟ ਦੇ ਵਿੱਚ ਆ ਗਈਆਂ। ਦੁੱਧ ਜਿਹੜਾ ਪੰਜ ਪਰਸੈਂਟ ਜਿਹਨੂੰ ਲੱਗਦਾ ਸੀ ਪੈਕਡ ਮਿਲਕ ਨੂੰ, ਉਹ ਫ੍ਰੀ ਹੋ ਗਿਆ। ਤੁਸੀਂ ਵੇਖਿਆ ਹੋਣਾ ਕਿ ਵੇਰਕਾ ਨੇ ਵੀ ਜਿਹੜੇ ਹੈ ਉਹ ਬਾਈ ਸਤੰਬਰ ਤੋਂ ਪਹਿਲੇ ਹੀ ਕਹਿ ਦਿੱਤਾ, ਤੁਸੀਂ ਮਸ਼ਹੂਰੀ ਵੇਖੀ ਹੋਣੀ ਹੈ, ਅਖਬਾਰਾਂ 'ਚ ਵੀ ਉਹਨਾਂ ਨੇ ਦਿੱਤਾ, ਸੋਸ਼ਲ ਮੀਡੀਆ ਤੇ ਆਇਆ ਕਿ ਦੁੱਧ ਦੀਆਂ ਕੀਮਤਾਂ ਜਿਹੜੀਆਂ ਹੈਗੀਆਂ ਉਹ ਘਟਾ ਦਿੱਤੀਆਂ। ਇਸੇ ਤਰੀਕੇ ਦੇ ਨਾਲ ਹੀ ਆਪਾਂ ਗੱਲ ਇੱਕ ਇੱਕ ਕਰਕੇ ਅਗਰ ਕਰ ਲਈਏ ਤਾਂ ਤੁਹਾਨੂੰ ਇਸ ਗੱਲ ਦੇ ਵਿੱਚ ਲੋਕਾਂ ਨੂੰ ਕੋਈ ਤੁਹਾਡੇ ਰਾਹੀਂ ਅਸੀਂ ਲੋਕਾਂ ਨੂੰ ਜਾਣੂ ਕਰਾਉਣਾ ਹੈ ਕਿ ਇਸ gst ਦੀ ਦਰਾਂ ਘਟਣ ਦੇ ਨਾਲ ਆਮ ਜਨ ਨੂੰ ਕੀ ਫਾਇਦਾ ਹੋਇਆ ਔਰ ਹਰ ਵਰਗ ਨੂੰ ਫਾਇਦਾ ਹੋਇਆ, ਇਹ ਮੇਜਰਲੀ ਗੱਲ ਕਰਨੀ ਹੈ। ਅੱਜ ਕਿਸਾਨਾਂ ਦੇ ਜਿਹੜੇ ਇੰਪਲੀਮੈਂਟ ਇਸਤੇਮਾਲ ਹੁੰਦੇ ਆ, ਉਹ ਜਿਹੜੇ ਵੀ ਇੰਪਲੀਮੈਂਟ ਕਿਸਾਨੀ ਦੇ ਵਿੱਚ ਇਸਤੇਮਾਲ ਹੁੰਦੇ ਆ, ਉਹਦੇ ਵਿੱਚ gst ਬਿਲਕੁਲ ਖਤਮ ਕਰ ਦਿੱਤੀ ਔਰ ਸਿਰਫ ਜ਼ੀਰੋ ਪਰਸੈਂਟ ਰੇਟ ਦੇ ਉੱਪਰ ਅੱਜ ਕਿਸਾਨਾਂ ਦੇ ਇੰਪਲੀਮੈਂਟ ਸਾਰੇ ਮਿਲਿਆ ਕਰਨਗੇ। ਪਹਿਲੇ ਇਹ ਪੰਜ ਤੋਂ ਲੈ ਕੇ ਬਾਰਾਂ ਪਰਸੈਂਟ ਤੱਕ ਇਹਨਾਂ ਦੇ ਉੱਪਰ gst ਸੀਗੀ, ਅੱਜ ਉਹ ਬਿਲਕੁਲ ਖਤਮ ਕਰਕੇ ਜਿਹੜੀ ਕਿਸਾਨਾਂ ਦੇ ਇਨਪੁਟ ਤੇ ਕਿਸਾਨ ਵਰਗ ਨੂੰ ਇਸ ਗੱਲ ਦਾ ਬਹੁਤ ਵੱਡਾ ਲਾਭ ਜਿਹੜਾ ਹੈਗਾ ਉਹ ਹੋਇਆ ਹੋਵੇਗਾ। ਔਰ ਆਮ ਜਨ ਨੂੰ ਜਿਸਲੇ ਅਨਾਜ ਦੀਆਂ ਕੀਮਤਾਂ ਦੇ ਵਿੱਚ ਤੁਸੀਂ gst ਘਟਾ ਦਿੱਤੀ ਤੇ ਲਗਭਗ ਐਵਰੇਜ ਮੈਂ ਸਮਝਦਾ ਕਿ ਦਸ ਪਰਸੈਂਟ ਤੋਂ ਪੰਦਰਾਂ ਪਰਸੈਂਟ ਦਾ ਫਰਕ ਜਿਹੜਾ ਹੈਗਾ ਸਾਰੀ ਆਈਟਮਸ ਦੇ ਉੱਪਰ ਪੈ ਗਿਆ, ਜਿਹਦੀ ਮਸ਼ਹੂਰੀ ਤੁਸੀਂ ਰੋਜ਼ ਵੇਖ ਰਹੇ ਹੋ। ਜਿਹੜੀਆਂ ਸਾਡੀਆਂ ਰੋਜ਼ਮੱਰਾ ਦੀਆਂ ਸਾਬਣ, ਤੇਲ, ਸ਼ੈਂਪੂ, ਇਹਦੇ ਵਿੱਚ ਸਿਰਫ ਪੰਜ ਪਰਸੈਂਟ ਟੈਕਸ ਰਹਿ ਗਿਆ ਜਿਹੜਾ ਬਾਰਾਂ ਪਰਸੈਂਟ ਹੁੰਦਾ ਸੀ। ਇਹ ਵੀ ਤੁਸੀਂ ਰੋਜ਼ ਇਸ ਗੱਲ ਦੀ ਮਸ਼ਹੂਰੀ ਜਿਹੜੀ ਹੈਗੀ ਹੈ ਵੇਖਦੇ ਹੋ। ਔਰ ਮੈਂ ਪਹਿਲੇ ਹੀ ਕਹਿ ਚੁੱਕਾ, ਆਟਾ, ਦਾਲ ਜਿਹੜੀ ਪੈਕਡ ਪ੍ਰੋਡਕਟ ਸੀਗੇ ਬਾਰਾਂ ਪਰਸੈਂਟ ਤੋਂ ਉਹ ਵੀ ਪੰਜ ਪਰਸੈਂਟ ਦੇ ਵਿੱਚ ਆ ਗਏ। ਇਹਦਾ ਵੀ ਬਹੁਤ ਵੱਡਾ ਲਾਭ ਜਿਹੜਾ ਹੈਗਾ ਉਹ ਲੋਕਾਂ ਨੂੰ ਆਇਆ ਹੋਣਾ। ਆਮ ਜਨ ਨੂੰ ਜਿਸ ਗੱਲ ਦੀ ਅੱਜ ਬਹੁਤ ਮਹਿੰਗਾ ਹੋ ਗਿਆ ਇਲਾਜ ਕਰਾਉਣਾ, ਦਵਾਈਆਂ ਦੀ ਕੀਮਤਾਂ ਬਾਜ਼ਾਰ ਲੈਣ ਜਾਂਦੇ ਆ ਤੇ ਪਤਾ ਲੱਗਦਾ ਵੀ ਬਹੁਤ ਮਹਿੰਗੀਆਂ ਹੋ ਗਈਆਂ। ਔਰ ਈਸ਼ਵਰ ਨਾ ਕਰੇ ਕਿਸੇ ਨੂੰ ਅਗਰ ਲਾਈਫ ਸੇਵਿੰਗ ਡਰੱਗਸ ਜਿਹੜੀਆਂ ਬੜੀਆਂ ਕਾਮਨ ਹੈ, ਲਗਭਗ ਤੇਤੀ ਐਸੀਆਂ ਲਾਈਫ ਸੇਵਿੰਗ ਡਰੱਗਸ ਹੈਗੀਆਂ ਜਿਨ੍ਹਾਂ ਦੇ ਉੱਪਰ ਜ਼ੀਰੋ ਪਰਸੈਂਟ, ਜਿਨ੍ਹਾਂ ਦੇ ਉੱਪਰ ਬਾਰਾਂ ਤੋਂ ਅਠਾਰਾਂ ਪਰਸੈਂਟ ਦਾ gst ਲੱਗਦਾ ਸੀ, ਅੱਜ ਜ਼ੀਰੋ ਪਰਸੈਂਟ ਕਰ ਦਿੱਤਾ। ਔਰ ਆਲ ਇੰਡੀਆ ਫਾਰਮਾਸਿਊਟੀਕਲ ਐਸੋਸੀਏਸ਼ਨ ਨੇ ਸਾਡੇ ਮਾਨਨੀय ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਵੀ ਕੀਤਾ ਕਿ ਇਹਦੇ ਤੇ ਜਿਸਲੇ ਟੈਕਸ ਖਤਮ ਹੋ ਗਿਆ ਤੇ ਅਸੀਂ ਸਾਰੀ ਦੀ ਸਾਰੀ ਰਿਆਇਤ ਜਿਹੜੀ ਹੈ ਉਹ ਲੋਕਾਂ ਨੂੰ ਪਾਸ ਔਨ ਕਰਾਂਗੇ। ਇਹ ਇਹ ਵਾਲੀ ਗੱਲ ਜਿਹੜੀ ਹੈਗੀ ਹੈ ਉਹ ਉਹਨਾਂ ਨੇ ਕਹੀ। ਔਰ ਮੈਂ ਇਸ ਇਸ ਤੋਂ ਅੱਗੇ ਚੱਲਦੇ ਹੋਏ, ਤੁਸੀਂ ਲਗਭਗ ਅੱਜ ਵੀ ਕਈ ਅਖਬਾਰਾਂ ਦੇ ਵਿੱਚ ਫੁੱਲ ਫੁੱਲ ਪੇਜ ਐਡਵਰਟਾਈਜ਼ਮੈਂਟ ਸੀਗੀ ਕਾਰਾਂ ਦੇ ਬਾਰੇ ਦੇ ਵਿੱਚ। ਫੋਰ ਵੀਲਰਸ ਦੇ ਉੱਪਰ ਅਠਾਈ ਪਰਸੈਂਟ ਟੈਕਸ ਲੱਗਦਾ ਹੁੰਦਾ ਸੀ, ਉਹ ਟੈਕਸ ਨੂੰ ਦਸ ਪਰਸੈਂਟ ਘਟਾ ਕੇ ਅਠਾਰਾਂ ਪਰਸੈਂਟ ਕਰ ਦਿੱਤਾ। ਔਰ ਉਹਦੇ ਕਾਰਨ ਸਾਰੀਆਂ ਫੋਰ ਵੀਲਰ ਦੇ ਵਿੱਚ ਪਚੱਤਰ ਹਜ਼ਾਰ ਤੋਂ ਲੈ ਕੇ ਲਗਭਗ ਡੇਢ ਤੋਂ ਦੋ ਲੱਖ ਰੁਪਏ ਦਾ ਲਾਭ ਤੁਸੀਂ ਰੋਜ਼ ਅਖਬਾਰ ਦੇ ਵਿੱਚ ਪੜ੍ਹਦੇ ਹੋ, ਉਹ ਲਾਭ ਜਿਹੜਾ ਹੈਗਾ ਉਹ ਮਿਲਣਾ ਸ਼ੁਰੂ ਹੋ ਗਿਆ। ਔਰ ਇਸ ਤਿਉਹਾਰੀ ਸੀਜ਼ਨ ਦੇ ਵਿੱਚ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਇਨਸੈਂਟਿਵ ਇਹ ਲੋਕਾਂ ਨੂੰ ਮਿਲਿਆ ਔਰ ਉਹਦੇ ਨਾਲ ਖਰੀਦ ਦੇ ਵਿੱਚ ਜਿਹੜਾ ਵਾਧਾ ਹੋਇਆ ਉਹ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਇੱਕ ਦਿਨ ਦੇ ਅੰਦਰ ਅੰਦਰ ਟਾਟਾ ਨੇ ਦਸ ਹਜ਼ਾਰ ਕਾਰਾਂ ਮੁਨੀਸ਼ ਜੀ ਵੇਚੀਆਂ ਔਰ ਮਾਰੂਤੀ ਨੇ ਮਾਰੂਤੀ ਨੇ ਤੀਹ ਹਜ਼ਾਰ ਕਾਰਾਂ ਇੱਕ ਸਿੰਗਲ ਡੇ ਦੇ ਅੰਦਰ, ਪੈਂਤੀ ਸਾਲ ਦੇ ਅੰਦਰ ਜਦੋਂ ਦੀ ਇਹ ਕਾਰਾਂ ਹਿੰਦੁਸਤਾਨ 'ਚ ਮਿਲਣੀਆਂ ਸ਼ੁਰੂ ਹੋਈਆਂ, ਇਹ ਸਭ ਤੋਂ ਵੱਡੀ ਸੇਲ ਜਿਹੜੀ ਹੈਗੀ ਹੈ, ਉਹ ਇੱਕ ਦਿਨ ਦੇ ਅੰਦਰ ਅੰਦਰ ਹੋਈ। ਉਹਦਾ ਮੇਨ ਕਾਰਨ ਇਹ ਸੀ ਕਿ ਲੋਕਾਂ ਨੇ ਮਹਿਸੂਸ ਕੀਤਾ ਕਿ ਤਿਉਹਾਰ ਵੀ ਆਏ ਹੈ, ਹਰ ਬੰਦਾ ਤਿਉਹਾਰ ਦੇ ਸੀਜ਼ਨ ਖਰੀਦਦਾਰੀ ਕਰਦਾ ਹੀ ਹੈ ਔਰ ਉਹਦੇ ਵਿੱਚ ਜਿਹੜਾ ਇਨਸੈਂਟਿਵ, ਜਿਹੜਾ ਵਾਧਾ, ਜਿਹੜੀ ਬਚਤ ਹੋ ਰਹੀ ਸੀ, ਉਹਦਾ ਮਿਲਿਆ। ਇਸੇ ਤਰੀਕੇ ਦੇ ਨਾਲ ਹੀ ਆਮ ਆਦਮੀ ਟੂ ਵੀਲਰ ਖਰੀਦਦਾ, ਮੋਟਰਸਾਈਕਲ ਖਰੀਦਦਾ, ਸਕੂਟਰ ਖਰੀਦਦਾ, ਉਹਦੇ ਵਿੱਚ ਵੀ ਪੱਚੀ ਤੋਂ ਤੀਹ ਹਜ਼ਾਰ ਰੁਪਏ ਦਾ ਫਾਇਦਾ, ਜਿਸ ਲਈ ਤੁਸੀਂ ਦਸ ਪਰਸੈਂਟ ਟੈਕਸ ਦੇ ਨਾਲ, ਜਿਹੜਾ ਅੱਜ ਕੱਲ੍ਹ ਦੋ ਢਾਈ ਲੱਖ ਰੁਪਏ ਦਾ ਹੈਗਾ, ਅਗਰ ਉਹਦੇ ਦਸ ਪਰਸੈਂਟ ਟੈਕਸ ਘਟਿਆ ਤੇ ਲਗਭਗ ਵੀਹ ਪੱਚੀ ਹਜ਼ਾਰ ਦਾ ਫਾਇਦਾ ਉਹਨੂੰ ਵੀ ਮਿਲ ਰਿਹਾ ਹੈਗਾ। ਇਹ ਵੀ ਗੱਲ ਜਿਹੜੀ ਹੈਗੀ ਹੈ, ਟੂ ਵੀਲਰ ਦੇ ਵਿੱਚ ਵੀ ਬੜੀ ਭਾਰੀ ਮਾਤਰਾ ਦੇ ਅੰਦਰ ਖਰੀਦ ਲੋਕਾਂ ਨੇ ਕੀਤੀ ਹੈ, ਕਿਉਂਕਿ ਲੋਕਾਂ ਨੂੰ ਇਸ ਗੱਲ ਦੀ ਬਚਤ ਹੋਈ ਹੈ। ਸਰਕਾਰ ਪੂਰਾ ਇਸ ਗੱਲ ਨੂੰ ਮੋਨੀਟਰ ਕਰ ਰਹੀ ਹੈ ਕਿ ਜਿਹੜੀ ਅਸੀਂ gst ਦੀ ਦਰ ਘਟਾਈ ਹੈ, ਉਹਦਾ ਫਾਇਦਾ ਆਮ ਲੋਕਾਂ ਨੂੰ ਮਿਲੇ। ਸਾਡੇ ਸਾਰਿਆਂ ਦੇ ਵਿੱਚੋਂ ਵੀ ਡਿਊਟੀਆਂ, ਜਿੱਥੇ ਮੈਂ ਅੱਜ ਜਲੰਧਰ ਦੱਖਣੀ ਦੇ ਨਕੋਦਰ ਸ਼ਹਿਰ ਦੇ ਵਿੱਚ ਆ ਕੇ ਪ੍ਰੈਸ ਕਾਨਫਰੰਸ ਕਰ ਰਿਹਾ, ਸਾਡੇ ਪ੍ਰਧਾਨ ਸਾਹਿਬ ਉਹਨਾਂ ਦੀ ਸਾਰੀ ਟੀਮ ਦੁਕਾਨ ਦੁਕਾਨ ਤੇ ਜਾ ਕੇ ਦੁਕਾਨਦਾਰ ਨਾਲ ਗੱਲ ਵੀ ਕਰਨ ਵਾਲੇ। ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਨੇ ਜਾ ਕੇ ਪਤਾ ਕਰਨਾ ਹੈ ਕਿ ਕਿਹੜੀ ਕਿਹੜੀ ਚੀਜ਼ ਦੀ ਦਾਮ ਜਿਹੜੇ ਘਟੇ, ਕਿਉਂਕਿ ਸਾਨੂੰ ਤਾਂ ਆਈਡੀਆ, ਪੰਫਲੇਟ ਵੀ ਆ ਜਾਣੇ, ਸਾਰੀ ਦੁਨੀਆ ਨੂੰ ਕੱਲ ਪੰਫਲੇਟ ਵੀ ਮਿਲਣੇ ਸ਼ੁਰੂ ਹੋ ਜਾਣੇ ਆ ਔਰ ਉਹਦੇ ਹਿਸਾਬ ਦੇ ਨਾਲ ਅਗਰ ਸ਼ੈਂਪੂ ਦੀ, ਸਾਬੁਨ ਦੀ, ਤੇਲ ਦੀ, ਵਾਸ਼ਿੰਗ ਪਾਊਡਰ ਦੀ, ਡਿਟਰਜੈਂਟ ਦੀ ਕੀਮਤ ਜਿਹੜੀ ਹੈ ਬਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਹੋਈ ਹੈ, ਕਿਆ ਉਹਦਾ ਲਾਭ ਜਨਤਾ ਨੂੰ ਮਿਲ ਰਿਹਾ ਕਿ ਨਹੀਂ ਮਿਲ ਰਿਹਾ ਜਿਹੜਾ ਹੈਗਾ? ਅਗਰ ਦਾਲਾਂ ਦੀ ਕੀਮਤ ਜਿਹੜੀ ਹੈ ਬਾਰਾਂ ਪਰਸੈਂਟ ਤੋਂ ਟੈਕਸ ਪੰਜ ਪਰਸੈਂਟ ਹੋਇਆ, ਤਾਂ ਕਿਆ ਲੋਕਾਂ ਨੂੰ ਉਹਦੀ ਲਾਭ ਮਿਲ ਰਿਹਾ ਕਿ ਨਹੀਂ ਮਿਲ ਰਿਹਾ? ਲੇਕਿਨ ਅੱਜਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ, ਐਡਵਰਟਾਈਜ਼ਮੈਂਟ ਦਾ ਜ਼ਮਾਨਾ, ਬਿਜ਼ਨਸ ਪ੍ਰਮੋਸ਼ਨ ਦਾ ਜ਼ਮਾਨਾ, ਬਹੁਤ ਸਾਰੀ ਅਖਬਾਰਾਂ ਨੇ, ਬਹੁਤ ਸਾਰੇ ਸੋਸ਼ਲ ਮੀਡੀਆ, ਲਗਾਤਾਰ ਕੰਪਨੀਆਂ ਆਪਣੀ ਐਡਵਰਟਾਈਜ਼ਮੈਂਟ ਵੀ ਕਰ ਰਹੀਆਂ ਕਿ ਟੈਕਸ ਦੀ ਛੂਟ ਦਾ ਫਾਇਦਾ ਅਸੀਂ ਲੋਕਾਂ ਨੂੰ ਦੇ ਰਹੇ ਹਾਂ, ਇਹ ਇਹ ਲਾਭ ਜਿਹੜਾ ਹੈਗਾ, ਪਹਿਲੇ ਇੰਨੇ ਦੀਆਂ ਸੀ, ਉਹ ਇੰਨੇ ਦੀਆਂ ਸੀ। ਹਰ ਸ਼ਹਿਰ ਦੇ ਅੰਦਰ ਅੱਜਕੱਲ ਸਮਾਰਟ ਬਾਜ਼ਾਰ ਹੈਗੇ ਆ, ਹਰ ਸ਼ਹਿਰ ਦੇ ਅੰਦਰ ਜਿਹੜਾ ਉਹ ਬਾਜ਼ਾਰ ਹੈਗੇ ਜਿਨ੍ਹਾਂ ਚੋਂ ਲੋਕ ਜਿਹੜੇ ਆ, ਡੀ ਮਾਰਟ ਹੈਗਾ, ਐਸੀ ਸਾਰੇ ਵੱਡੇ ਵੱਡੇ ਅਦਾਰੇ ਹੈਗੇ ਆ ਜਿਹੜੇ ਆਪਣੀ ਐਡਵਰਟਾਈਜ਼ਮੈਂਟ ਦੇ ਰਾਹੀਂ ਲੋਕਾਂ ਨੂੰ ਇਨਵਾਈਟ ਵੀ ਕਰ ਰਹੇ ਆ ਕਿ ਪਹਿਲੇ ਦੀ ਕੀਮਤ ਇਹ ਸੀਗੀ, ਹੁਣ ਅਸੀਂ ਕੀਮਤ ਜਿਹੜੀ ਹੈਗੀ ਆ ਉਹ ਇਹ ਕਰ ਦਿੱਤੀ ਔਰ ਇਸ ਕਾਰਨ ਤੁਹਾਨੂੰ ਇਹ ਲਾਭ ਹੋਣ ਵਾਲਾ, ਆਓ ਖਰੀਦਦਾਰੀ ਸਾਡੇ ਕੋਲੋਂ ਕਰੋ, ਸਾਡੀ ਕੰਪਨੀ ਦੀ ਚੀਜ਼ ਖਰੀਦੋ। ਇਹ ਵਾਲੀ ਗੱਲ ਵੀ ਲੋਕ ਕਰ ਰਹੇ ਆ। ਮੈਂ ਇੱਕ ਅਗਰ ਕੰਪੈਰੀਜ਼ਨ ਤੁਹਾਨੂੰ ਦੱਸਾਂ, ਬੜਾ ਇੰਟਰਸਟਿੰਗ ਹੈਗਾ। ਯੂਪੀਏ ਦੀ ਸਰਕਾਰ ਸੀ, ਉਦੋਂ ਵੈਟ ਲੱਗਦਾ ਹੁੰਦਾ ਸੀ, ਉਨੱਤੀ ਪਰਸੈਂਟ ਟੈਕਸ ਜਿਹੜਾ ਹੈਗਾ ਉਦੋਂ ਇਲੈਕਟ੍ਰੋਨਿਕ ਆਈਟਮਸ ਦੇ ਉੱਪਰ ਲੱਗਦਾ ਸੀ, ਜਿਹੜਾ gst ਦੇ ਵਿੱਚ ਜਦੋਂ ਐਨਡੀਏ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ gst ਰਜੀਮ ਦੋ ਹਜ਼ਾਰ ਸਤਾਰਾਂ ਦੇ ਵਿੱਚ ਲਿਆਂਦਾ, ਚਾਰ ਦਰਾਂ ਕੀਤੀਆਂ, ਇਹਨੂੰ ਅਠਾਈ ਪਰਸੈਂਟ ਦੇ ਵਿੱਚ ਰੱਖ ਲਿਆ। ਅੱਜ ਉਹੀ ਇਲੈਕਟ੍ਰੋਨਿਕ ਆਈਟਮਸ ਦੀ ਦਰ ਅਠਾਰਾਂ ਪਰਸੈਂਟ ਹੋ ਗਈ ਹੈ। ਸੀਮੈਂਟ ਸ਼ੁਰੂ ਤੋਂ ਅਠਾਰਾਂ ਪਰਸੈਂਟ, ਅਠਾਈ ਪਰਸੈਂਟ ਤੇ ਸੀਗਾ, ਅੱਜ ਸੀਮੈਂਟ ਜਿਹੜਾ ਹੈਗਾ ਉਹ ਅਠਾਰਾਂ ਪਰਸੈਂਟ ਤੇ ਆ ਗਿਆ। ਬਹੁਤ ਵੱਡਾ ਫਾਇਦਾ ਜਿਹੜਾ ਮੈਂ ਕੰਪੈਰੀਜ਼ਨ ਕਰਕੇ ਦੱਸ ਰਿਹਾ। ਔਰ ਖਾਣੇ ਦੇ ਉੱਪਰ ਤੁਸੀਂ ਸਭ ਲੋਕ ਰੈਸਟੋਰੈਂਟ ਦੇ ਵਿੱਚ ਜਾਂਦੇ ਹੋ, ਆਮ ਰੈਸਟੋਰੈਂਟ ਦੇ ਵਿੱਚ ਪੰਜ ਪਰਸੈਂਟ ਖਾਣੇ ਦੇ ਉੱਪਰ ਟੈਕਸ ਲੱਗਦਾ ਹੈ।
ਵੱਡੇ ਰੈਸਟੋਰੈਂਟ ਦੇ ਵਿੱਚ ਜਾਂਦੇ ਹੋ, ਉੱਥੇ ਬਾਰਾਂ ਪਰਸੈਂਟ ਲੱਗਦਾ। ਉਸ ਤੋਂ ਵੱਡੇ ਰੈਸਟੋਰੈਂਟ ਦੇ ਵਿੱਚ ਜਾਂਦੇ ਹੋ, ਹੋਟਲ ਦੇ ਵਿੱਚ ਅਠਾਰਾਂ ਪਰਸੈਂਟ ਲੱਗਦਾ। ਫਾਈਵ ਸਟਾਰ ਦੇ ਵਿੱਚ ਸਰਚਾਰਜ ਪਾ ਕੇ ਇੱਕੀ ਪਰਸੈਂਟ ਟੈਕਸ ਜਿਹੜਾ ਹੈਗਾ ਉਹ ਖਾਣੇ ਦੇ ਉੱਪਰ ਦੇਣਾ ਪੈਂਦਾ ਸੀ ਜਿਹੜਾ। ਇਹ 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 ਪਿਛਲੇ ਸਮੇਂ ਤੋਂ ਚੱਲ ਰਿਹਾ ਸੀਗਾ, ਯੂਪੀਏ ਦੇ ਸਰਕਾਰ ਦੇ ਸਮੇਂ ਤੋਂ ਚੱਲ ਰਿਹਾ ਸੀ। ਅੱਜ ਸਾਰਾ ਖਾਣੇ ਦੇ ਉੱਪਰ ਟੈਕਸ ਜਿਹੜਾ ਉਹ ਪੰਜ ਪਰਸੈਂਟ। ਕਿਸਾਨ ਦੀ ਚੀਜ਼ਾਂ ਦੇ ਉੱਪਰ gst ਘਟਾਤਾ, ਆਟੋਮੋਬਾਈਲਸ ਦੇ ਉੱਪਰ, ਹਾਊਸ ਬਿਲਡਿੰਗ ਸੈਕਟਰ ਦੇ ਉੱਪਰ ਔਰ ਇਹ ਸਾਰੀ ਚੀਜ਼ਾਂ ਦੇ ਉੱਪਰ gst ਘਟਾਉਣ ਦਾ ਲਾਭ ਜਨਤਾ ਨੂੰ ਮਿਲੇਗਾ। ਇਹਦੇ ਲਈ ਅਸੀਂ ਸਭ ਲੋਕ ਜਿੱਥੇ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ ਔਰ ਆਪਣੇ ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ gst ਦਾ ਲਾਭ ਜਿਹੜਾ ਬਹੁਤ ਵੱਡਾ ਇੱਕ ਸੁਧਾਰ ਮੈਂ ਕਹਿ ਸਕਦਾ, ਸਰਲੀਕਰਨ ਮੈਂ ਕਹਿ ਸਕਦਾ ਔਰ ਲਾਭ ਔਰ ਫਾਇਦਾ, ਇਨਸੈਂਟਿਵ ਜਿਹੜਾ ਮੈਂ ਕਹਿ ਸਕਦਾ, ਇਹਦਾ ਲਾਭ ਆਮ ਜਨਤਾ ਨੂੰ ਮਿਲੇ, ਇਹ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਤਾਂ ਕਿ ਸਰਕਾਰ ਤੇ ਆਪਣੀ ਉਹਨੂੰ ਮੋਨੀਟਰ ਹਰ ਚੀਜ਼ ਨੂੰ ਕਰ ਹੀ ਰਹੀ ਹੈ, ਲੇਕਿਨ ਇਹ ਅਗਰ ਸਭ ਲੋਕ ਇਹ ਜਨਤਾ ਨੂੰ ਪਾਸ ਔਨ ਕਰਨਗੇ ਤੇ ਹਰ ਚੀਜ਼ ਦੀ ਮੰਗ ਬਾਜ਼ਾਰ ਦੇ ਵਿੱਚ ਵਧੇਗੀ। ਇਹਦਾ ਲਾਭ ਵੀ ਮੇਰੇ ਦੁਕਾਨਦਾਰ ਭਰਾਵਾਂ ਨੂੰ ਹੀ ਹੋਣ ਵਾਲਾ ਹੈਗਾ। ਮੈਂ ਇੰਨੀਆਂ ਹੀ ਬੇਨਤੀਆਂ ਕਰਨ ਦੇ ਲਈ ਅੱਜ ਤੁਹਾਡੇ ਕੋਲ ਇੱਥੇ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮੈਨੂੰ ਮਿਲਿਆ। ਹੋਰ ਤੁਸੀਂ ਇਹਦੇ ਬਾਰੇ ਦੇ ਵਿੱਚ ਕੋਈ ਵੀ ਗੱਲ ਮੇਰੇ ਕੋਲ ਪੁੱਛਣੀ ਹੈ ਤਾਂ ਮੈਂ ਤੁਹਾਡੀ ਗੱਲ ਦਾ ਕੋਈ ਵੀ ਜਵਾਬ ਮੈਂ ਦੇਵਾਂਗਾ।
ਸਰ, ਅੱਜ ਇੱਕ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਐਲਾਨ ਕਰ ਦਿੱਤਾ ਗਿਆ, ਜਿਹੜੇ ਘਰ ਦੇ ਵਿੱਚ ਏਸੀ ਹੋਵੇਗਾ ਜਾਂ ਗੱਡੀ ਹੋਵੇਗੀ, ਉਸ ਨੂੰ ਜਿਹੜਾ ਹੈਗਾ ਵਾ ਫ੍ਰੀ ਰਾਸ਼ਨ ਨਹੀਂ ਦਿੱਤਾ ਜਾਵੇਗਾ। ਕਿਸ ਤਰ੍ਹਾਂ ਦੇਖਦੇ ਆ?
ਦੇਖੀਏ, ਪੰਜਾਬ ਸਰਕਾਰ ਦੀ ਬਹੁਤ ਸਾਰੀਆਂ ਗੱਲਾਂ ਜੁਮਲਾ ਬਣ ਕੇ ਰਹਿ ਗਈਆਂ। ਪਹਿਲੇ ਉਹਨਾਂ ਨੇ ਗੱਲ ਕੀਤੀ, ਉਹ ਇਹੋ ਜਿਹੀ ਕੋਈ ਨਾ ਕੋਈ ਕੰਡੀਸ਼ਨ ਲਗਾਉਂਦੇ ਰਹਿੰਦੇ ਆ ਕਿ ਉਹਨਾਂ ਦਾ ਬਚਾਅ ਜਿਹੜਾ ਹੈਗਾ ਰਾਸ਼ਨ ਦੇਣ ਤੋਂ ਵੀ ਹੋ ਜਾਏ, ਉਹਨਾਂ ਦਾ ਬਚਾਅ। ਅੱਜ ਤੱਕ ਇੱਕ ਹਜ਼ਾਰ ਰੁਪਇਆ ਉਹਨਾਂ ਨੇ ਅੱਜ ਤੱਕ ਨਹੀਂ ਦਿੱਤਾ, ਜਿਹਦੀ ਘੋਸ਼ਣਾ ਚਾਰ ਸਾਲ ਪਹਿਲੇ, ਜਿਹੜੀ ਜਿਹਦੀ ਘੋਸ਼ਣਾ ਕਰਕੇ ਮੇਰੀਆਂ ਭੈਣਾਂ ਮਾਤਾਵਾਂ ਨੂੰ ਦੇਣ ਦੀ ਘੋਸ਼ਣਾ ਕਰਕੇ ਇਸ ਸਰਕਾਰ ਦੇ ਅੰਦਰ ਆਏ ਸੀ। ਇਸੇ ਤਰੀਕੇ ਨਾਲ ਹੀ ਜਿੱਥੇ ਫ੍ਰੀ ਬਿਜਲੀ ਤੇ ਗੱਲ ਤੇ ਕਰ ਰਹੇ ਆ, ਫ੍ਰੀ ਬਿਜਲੀ ਵੀ ਹੁਣ ਦੇਣ ਦੀ ਪੋਜੀਸ਼ਨ 'ਚ ਨਹੀਂ ਹੈ, ਕੋਈ ਸਰਕਾਰ ਦੀ ਮਾਲੀ ਹਾਲਤ ਇੱਦਾਂ ਦੀ ਹੋ ਗਈ ਹੈ। ਉਹਨਾਂ ਨੇ ਕੰਡੀਸ਼ਨ ਇੱਦਾਂ ਦੀ ਕੋਈ ਨਾ ਕੋਈ ਲਗਾਣੀ ਹੈ। ਉੱਥੇ ਇਹੀ ਗੱਲ ਕਰਕੇ ਕਿ ਫ੍ਰੀ ਰਾਸ਼ਨ ਜਿਹੜਾ ਹੈਗਾ ਤੇ ਕੇਂਦਰ ਸਰਕਾਰ ਦਾ, ਕੇਂਦਰ ਸਰਕਾਰ ਦੀ ਸਕੀਮ ਹੈ, ਲੇਕਿਨ ਕੇਂਦਰ ਸਰਕਾਰ ਦੀ ਸਕੀਮ ਨੂੰ ਆਪਣੇ ਤਰੀਕੇ ਨਾਲ ਇੰਪਲੀਮੈਂਟ ਕਰ ਰਹੇ ਆ ਕਿ ਇਹ ਫਲਾਣੀ ਫਲਾਣੀ ਕੰਡੀਸ਼ਨ ਜਿਹੜੀ ਹੈਗੀ ਇਹ ਹੋਏਗੀ। ਕੁਝ ਕੰਡੀਸ਼ਨਾਂ ਤੇ ਇਹਦੇ ਵਿੱਚ ਪੈਰਾਮਾਉਂਟ ਹੈਗੀਆਂ ਰਾਸ਼ਨ ਦੀ ਉਹਦੇ ਵਿੱਚ ਜਿਹੜਾ ਹੈਗਾ, ਲੇਕਿਨ ਇਹ ਸਾਰੀਆਂ ਕੰਡੀਸ਼ਨਾਂ ਉਹਦੇ ਵਿੱਚ ਨਹੀਂ ਹੈਗੀਆਂ। ਬਹੁਤ ਸਾਰੇ ਲੋਕ ਇਸਤੇਮਾਲ ਕਰ ਰਹੇ ਸੀ, ਇਹਦੇ ਨਾਲ ਬੜੀ ਹਾਹਾਕਾਰ ਮਚੇਗੀ, ਸਰਕਾਰ ਨੂੰ ਉਹਦਾ ਜਵਾਬ ਦੇਣਾ ਪਵੇਗਾ। ਦੇਖੀਏ, ਐਸਾ ਹੈ, ਮੇਰੀ ਜਾਣਕਾਰੀ ਦੇ ਵਿੱਚ ਜਿਹੜਾ ਹੈਗਾ ਕਿ ਇਹ ਐਸਾ ਕੋਈ ਏਅਰ ਕੰਡੀਸ਼ਨਰ ਵਾਲੀ ਗੱਲ ਜਿਹੜੀ ਹੈਗੀ ਹੈ ਅਨਾਜ ਦੇ ਲਈ ਨਹੀਂ ਹੈਗੀ ਜਿਹੜੀ ਉਹ ਉਹ ਹੁੰਦੀ ਹੈ ਕੰਡੀਸ਼ਨ ਜਿਹੜੀ ਉਹ ਹੁੰਦੀ ਹੈ।
ਜਿਹਦੇ ਕੋਲ ਆਪਣਾ ਘਰ ਹੈਗਾ, ਮਕਾਨ ਹੈ, ਸਾਢੇ ਸੱਤ ਸੌ ਗਜ, ਉਹ ਉਹ ਤਾਂ ਕੇਂਦਰ ਵੱਲੋਂ ਹੀ ਆ।
ਹਾਂ, ਨਹੀਂ, ਉਹ ਉਹ ਕੰਡੀਸ਼ਨ ਹੁੰਦੀ ਹੈ ਜਿਹੜੀ ਉਹ ਨਹੀਂ ਲੈ ਸਕਦਾ ਜਿਹੜਾ ਉਹ ਇੰਨੇ ਇੰਨੇ ਵਰਗ ਇੰਨੇ ਵਰਗ ਫੁੱਟ ਤੋਂ ਵੱਡਾ।
ਸਾਢੇ ਸੱਤ ਸੌ ਸਕੁਏਅਰ ਵਰਗ ਜਿਹੜਾ ਹੈਗਾ, ਉਹ ਸ਼ਹਿਰੀ ਏਰੀਏ ਦੇ ਵਿੱਚ ਜਿੰਨੇ ਵੀ ਨਗਰ ਕੌਂਸਲ।
ਹਾਂ ਹਾਂ ਐਗਜ਼ੈਕਟਲੀ, ਉਸ ਤੋਂ ਵੱਡਾ, ਉਸ ਤੋਂ ਉਸ ਤੋਂ ਵੱਡਾ, ਉਸ ਤੋਂ ਵੱਡਾ ਜਿਹੜਾ ਉਹਦੀ ਲਿਮਿਟ ਹੁੰਦੀ ਹੈ।
ਸਰ ਜੀ, ਮੇਰਾ gst ਨਾਲ ਸੰਬੰਧਿਤ ਇੱਕ gst ਨਾਲ ਹੀ ਗੱਲ ਸੰਬੰਧਿਤ ਹੈ ਮੇਰੀ।
gst ਦੀ ਗੱਲ ਕਰੀ। ਹਾਂਜੀ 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 ਮੇਰੇ ਨਾਲ ਦੇ ਅਗਰ ਦੁਕਾਨਦਾਰ ਜਿਹੜਾ ਹੈਗਾ ਉਹ ਕੀਮਤ ਘਟਾ ਲੇਗਾ, ਕਿਆ ਮੈਂ ਵੱਧ 'ਚ ਵੇਚ ਸਕਦਾ? ਨਹੀਂ ਵੇਚ ਸਕਦਾ, ਮੈਨੂੰ ਕਰਨੀ ਪਏਗੀ। ਅਗਰ ਮੇਰੇ ਨਾਲ ਡੀ ਮਾਰਟ ਮੇਰੇ ਸ਼ਹਿਰ ਦੇ ਅੰਦਰ ਹੈ, ਸਮਾਰਟ ਬਾਜ਼ਾਰ ਮੇਰੇ ਸ਼ਹਿਰ ਦੇ ਅੰਦਰ ਹੈ, ਵਿਸ਼ਾਲ ਮੈਗਾ ਮਾਰਟ ਮੇਰੇ ਸ਼ਹਿਰ ਦੇ ਅੰਦਰ ਹੈ, ਉਹ ਫੁੱਲ ਫੁੱਲ ਪੇਜ ਐਡ ਦੇ ਰਹੇ ਆ, ਮੈਂ ਮਜਬੂਰ ਹੋ ਜਾਵਾਂਗਾ, ਮੈਨੂੰ ਕਰਨਾ ਪਏਗਾ। ਇਹ ਇੱਕ ਕੰਪੀਟੀਸ਼ਨ ਦਾ ਔਰ ਇੱਕ ਦੁਕਾਨਦਾਰੀ ਦਾ ਕਹਿ ਲਓ ਕਿ ਇਹ ਤਰੀਕਾ ਹੈਗਾ। ਇਹਦੇ ਵਿੱਚ ਇਹ ਥੋੜ੍ਹੀ ਦੇਰ ਲਈ ਤੇ ਗੱਲ ਚੱਲ ਸਕਦੀ ਹੈ। ਹਾਂ, it is a temporary phase, it is a temporary.
ਇੱਕ ਕੁਐਸਚਨ ਹੋਰ ਕਰਨਾ ਜੀ।
ਹਾਂਜੀ ਹਾਂਜੀ, ਕरें ਜੀ, ਕरें, ਚੁੱਕੇ।
ਸਰ ਜੈਸੇ ਸਰ
ਜੀ, ਇੱਕ ਸਵਾਲ ਸੀਗਾ, ਇੰਟਰਟੇਨਮੈਂਟ ਸੈਕਟਰ ਦਾ ਜੋ ਹੈ, ਉਹਦੇ ਵਿੱਚ ਕਿਸ ਤਰ੍ਹਾਂ ਦੇਖ ਰਹੇ ਹੈਗੇ?
ਦੇਖੋ, ਐਂਟਰਟੇਨਮੈਂਟ ਸੈਕਟਰ ਦੇ ਵਿੱਚ ਕਿਹੜੇ ਕਿਹੜੇ ਉਹਦੇ ਵਿੱਚ ਕਿੱਥੇ ਤੁਸੀਂ ਟੀਵੀਜ਼ ਦੇ ਜਿਹੜੇ ਹੈਗਾ ਉਹ ਤਾਂ ਘਟਿਆ ਘਟਿਆ ਜੀ, ਅਠਾਈ ਤੋਂ ਅਠਾਰਾਂ ਹੋ ਗਿਆ ਨਾ ਜੀ।
ਜਿੱਦਾਂ ਹਾਂਜੀ ਹਾਂਜੀ
ਸਿਨੇਮਾ ਟਿਕਟਸ ਵਾਲੀਆਂ ਜਿਸ।
ਸਿਨੇਮਾ ਵਗੈਰਾ ਜਿਸ ਤਰ੍ਹਾਂ
ਦੇਖੋ, ਐਸਾ ਸਿਨੇਮਾ ਦੇ ਵਿੱਚ ਕੋਈ ਸਪੈਸ਼ਲੀ ਮੇਰੇ ਧਿਆਨ ਦੇ ਵਿੱਚ ਗੱਲ ਨਹੀਂ ਹੈ, ਕੋਈ ਲਿਸਟਾਂ ਬਹੁਤ ਜ਼ਿਆਦਾ
ਮੂਵੀ ਮੇਕਰਸ ਵਾਸਤੇ।
ਨਹੀਂ। ਐਸਾ ਸਰਵਿਸ ਇੰਡਸਟਰੀ ਦੇ ਉੱਪਰ ਅਠਾਰਾਂ ਪਰਸੈਂਟ ਰਿਹਾ ਹੈ।
ਜੀ।
ਸਰਵਿਸ ਇੰਡਸਟਰੀ ਦੇ ਉੱਪਰ ਅਠਾਰਾਂ ਪਰਸੈਂਟ gst ਹਾਲੀ ਵੀ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਵੀ ਕੋਈ ਨਾ ਕੋਈ ਗੱਲ ਜਿਹੜੀ ਇੰਟਰੋਡਿਊਸ ਹੋ ਸਕਦੀ ਹੈ, ਲੇਕਿਨ ਇਹ ਜਿੰਨੀਆਂ ਕੁ ਆਈਟਮ 'ਚ ਘਟ ਗਿਆ, ਉਹ ਮਤਲਬ ਇੱਕ ਸਰਕਾਰ ਨੇ ਤੈਅ ਕੀਤਾ ਕਿ ਰੋਜ਼ਮਰਰਾ ਦੀਆਂ ਚੀਜ਼ਾਂ ਜਿਹੜੀਆਂ ਆਮ ਆਦਮੀ ਦੇ ਯੂਜ਼ ਦੇ ਵਿੱਚ ਆਉਂਦੀਆਂ ਹੈਗੀਆਂ, ਉਹਦੇ ਵਿੱਚ ਪਹਿਲੇ ਘਟਾਇਆ ਜਾਏ। ਇੱਕ ਬੜੀ ਵੱਡੀ ਗੱਲ ਕੀਤੀ।
ਸਰ ਉਹਦੇ ਉਹਦੇ ਬਾਰੇ ਮੈਂ ਗੱਲ ਕਰਨਾ ਚਾਹਾਂਗਾ।
ਹਾਂ, ਦੱਸੋ ਜੀ।
ਜਿੱਦਾਂ ਕਦੇ ਵੀ ਪੈਟਰੋਲ ਭਰਦਾ ਹੈ ਜਾਂ ਆਪਣਾ ਡੀਜ਼ਲ ਆਉਂਦਾ ਹੈ, ਜਿਤਨੀ ਵੀ ਵੱਡੀ ਕੰਪਨੀ ਹੈ, ਮਿੰਟ ਤੋਂ ਪਹਿਲਾਂ ਇੰਕਰੀਜ਼ ਕਰ ਦਿੰਦੀ ਹੈ ਇੱਕ ਰੁਪਏ, ਦੋ ਰੁਪਏ, ਤਿੰਨ ਰੁਪਏ। ਹੁਣ ਅਸੀਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਇਹ ਕੰਮ ਚੱਲਦਾ ਪਿਆ ਹੈ, ਤੇ ਸਿਰਫ ਤੁਸੀਂ ਇੱਕ ਵੇਰਕਾ ਦਾ ਐਗਜ਼ਾਮਪਲ ਦਿੱਤਾ, ਤੇ ਜੋ ਬਾਕੀ ਕੰਪਨੀ ਹੈ, ਕਿਆ ਉਹਨਾਂ ਨੂੰ ਸ਼ਾਰਟ ਨੋਟਿਸ ਜਾਏਗਾ ਕਿ ਇਮੀਡੀਏਟ ਉਹ ਰੇਟ ਘਟਾਉਣ?
ਨਹੀਂ ਨਹੀਂ ਨਹੀਂ, ਪੈਟਰੋਲ ਕੰਪਨੀ ਦੇ ਨਾਲ ਵੇਰਕਾ ਕਿੱਥੇ ਜੋੜਿਆ ਜੀ ਤੁਸੀਂ?
ਨਹੀਂ, ਦੁੱਧ ਦਾ ਵੀ ਹਰ ਚੀਜ਼ ਹੈ, ਜਿੱਦਾਂ ਹੀ ਪੈਟਰੋਲ ਵੱਧਦਾ ਹੈ, ਹਰ ਚੀਜ਼ਾਂ ਦੇ ਵਿੱਚ ਆਪਣਾ ਟਰਾਂਸਪੋਰਟ ਨੂੰ ਲੈ ਕੇ ਉਹ ਰੇਟ ਵਧਾ ਦਿੰਦੇ ਆ ਹਰੇਕ ਨੂੰ,
ਹਾਂ, ਦੇਖੋ, ਐਸਾ ਐਸਾ ਹੈ, ਬੜੀ ਦੇਰ ਤੋਂ ਤੇ ਤੁਹਾਡੇ ਡੀਜ਼ਲ ਪੈਟਰੋਲ ਦੇ ਦਾਮ ਜਿਹੜੇ ਹੈਗੇ ਨਾ ਜੀ, ਦੇਖੀਏ ਦੇਖੀਏ ਸਟੇਬਲ ਹੈ, ਸਟੇਬਲ ਹੈ।
ਕਿਉਂਕਿ ਟਰਾਂਸਪੋਰਟ ਜ਼ਿਆਦਾ ਹੁੰਦਾ ਹੈ।
ਮੈਂ ਤੁਹਾਡੇ ਨਾਲ, ਮੈਂ ਵੈਸੇ ਮੈਨੂੰ ਤਾਂ ਵਿਸ਼ੇ ਮੇਰੇ ਸਾਰੇ ਵਿਸ਼ੇ ਦੇ ਪਾਸੇ ਮੇਰਾ ਧਿਆਨ ਰਹਿੰਦਾ ਹੈਗਾ। ਐਸਾ ਹੈ ਕਿ ਇਹਦੇ ਵਿੱਚ ਇੰਟਰਨੈਸ਼ਨਲ ਪ੍ਰਾਈਸਿਸ ਦੇ ਉੱਪਰ ਜਿਹੜੀ ਫਿਊਲ ਦੀਆਂ ਹੈਗੀਆਂ, ਉਹਦੇ ਉੱਪਰ ਬਹੁਤ ਸਾਰੀਆਂ ਗੱਲਾਂ ਡਿਪੈਂਡ ਕਰਦੀਆਂ ਹੈਗੀਆਂ। ਸੋ ਉਸੇ ਕਾਰਨ ਰੇਟਸ ਜਿਹੜੇ ਡਿਟਰਮਿਨ ਹੁੰਦੇ ਆ, ਉਹਦੇ ਨਾਲ ਫਰੇਟ ਅਗਰ ਵਧੇਗਾ ਤਾਂ ਕੁਛ ਨਾ ਕੁਛ ਕਾਸਟ ਦੇ ਵਿੱਚ ਫਰਕ ਪੈਂਦਾ। ਸਰਕਾਰ ਇਹਦੇ ਬਾਰੇ ਪੂਰਾ ਧਿਆਨ ਦਿੰਦੀ ਹੈ ਔਰ ਉਹਨੂੰ ਰੈਗੂਲੇਟ ਕਰਨ ਦਾ ਪ੍ਰਯਾਸ ਕਰਦੀ ਹੈ। ਇਹੀ ਕਾਰਨ ਹੈਗਾ ਕਿ ਬਹੁਤ ਸਾਰੀਆਂ ਚੀਜ਼ਾਂ ਦੇ ਅਗਰ ਦਾਮ ਘਟਾਉਣ ਦੀ ਗੱਲ ਕਰ ਰਹੇ ਤਾਂ it means ਇਹ ਵਾਲੀ ਕਾਸਟ ਸਟੇਬਲ ਹੈਗੀ ਹੈ।
ਸਰ, ਜੇ ਮੰਨ ਲਓ ਇਹ ਜਿਹੜੀ gst ਘਟਾਈ ਗਈ ਹੈਗੀ ਆ, ਮੰਨ ਲਓ ਕੋਈ ਜਿਹੜਾ ਦੁਕਾਨਦਾਰ ਹੈਗਾ ਕਾਲਾ ਬਾਜ਼ਾਰੀ ਕਰਨੋਂ ਨਹੀਂ ਹਟਦਾ ਹੈਗਾ, ਉੱਤੇ ਕੋਈ ਕਾਰਵਾਈ ਕੀਤੀ ਜਾਵੇਗੀ?
ਸਰ, ਉਹਦੇ ਲਈ ਉਹਦੇ ਲਈ ਸ਼ਿਕਾਇਤ ਦਾ ਨੰਬਰ ਵੀ ਤੇ ਸਭ ਨੂੰ ਉਹ ਕੀਤਾ ਹੈ, ਹਾਂਜੀ, ਇਸੇ ਲਈ ਕੀਤਾ ਹੈਗਾ।
ਕਿਉਂਕਿ ਜਿਹੜਾ ਕਈ ਵਾਰੀ ਟੀਵੀ ਨਹੀਂ ਦੇਖਦਾ ਹੈਗਾ, ਕਈ ਵਾਰੀ ਅਖਬਾਰ ਨਹੀਂ ਪੜ੍ਹਦਾ, ਉਹਨੂੰ ਪਤਾ ਹੀ ਨਹੀਂ ਹੁੰਦਾ ਮੈਂ ਨੰਬਰ ਕਿਹੜਾ ਹੈਗਾ।
ਮੈਂ ਬਿਲਕੁਲ ਅਸੀਂ ਤੁਹਾਡੇ ਰਾਹੀਂ ਤੁਹਾਡੇ ਰਾਹੀਂ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ, ਦੁਕਾਨਦਾਰਾਂ ਨੂੰ ਵੀ ਬੇਨਤੀ ਕਰ ਰਹੇ ਉਹ ਇੱਕ ਨੌਂ ਇੱਕ ਪੰਜ ਜੋ ਮੇਰੇ ਧਿਆਨ ਦੇ ਵਿੱਚ ਹੈਗਾ, ਇਹੀ ਹੈ ਨਾ ਜੀ।
ਨੰਬਰ ਜੇ ਹੈਗਾ ਤੁਸੀਂ ਬੋਲੋ ਮਾੜਾ ਜਿਹਾ।
ਸੋ ਮੈਂ ਬੇਨਤੀ ਕਰੂੰਗਾ ਕਿ ਅਗਲੀ ਗੱਲ ਵਾਸਤੇ, ਕਿਉਂਕਿ ਸਾਡੇ ਜ਼ਿਲ੍ਹੇ ਨੂੰ ਰਿਪਰੈਜ਼ੈਂਟ ਕਰਦੇ ਨੇ ਮੁਨੀਸ਼ ਧੀਰ ਜੀ, ਔਰ ਜੋ ਵਾਸੂਦੇਵ ਸਰ ਨੇ ਸਾਨੂੰ ਸਾਰੀਆਂ ਗੱਲਾਂ ਨਾਲ ਜਾਣੂ ਕਰਾਇਆ gst ਦਾ,
ਤੇ ਬੇਨਤੀ ਵੀ ਕਰਦੇ ਹੋ ਤੁਸੀਂ ਨੰਬਰ ਦੀ ਗੱਲ।
ਉਹਦੇ ਵਿੱਚ ਜਿੱਥੇ ਨੰਬਰ ਦੀ ਔਰ ਜਿੱਥੇ ਜ਼ਿਲ੍ਹੇ ਦੇ ਵਿੱਚ ਸਾਡੀ ਪਾਰਟੀ ਦੀ ਕੀ ਭੂਮਿਕਾ ਰਹੇਗੀ।
ਇਹ ਪ੍ਰੈਸ ਕਾਨਫਰੰਸ ਦਾ ਮਾਧਿਅਮ ਜਿਹੜਾ ਸੀਗਾ ਸਾਡੇ ਲਈ, ਸਾਡੀ ਪੂਰੀ ਟੀਮ ਨੂੰ ਸੰਬੋਧਨ ਕਰਨ ਲਈ, ਗਾਈਡ ਕਰਨ ਲਈ ਔਰ ਪ੍ਰੈਸ ਦੇ ਨਾਲ ਰੂਬਰੂ ਹੋਣ ਦੇ ਲਈ, ਸਾਡੇ 'ਚ ਖਾਸ ਤੌਰ ਤੇ ਅਨਿਲ ਵਾਸੁਦੇਵਾ ਜੀ ਪਠਾਨਕੋਟ ਤੋਂ, ਜਿਵੇਂ ਪੂਰਾ ਵੇਰਵੇ 'ਚ ਸਾਡੇ ਮਹਾਮੰਤਰੀ ਜੀ ਨੇ ਦੱਸਿਆ ਕਿ ਇਹ ਪੂਰੀ ਨੌਲੇਜ ਲੈ ਕੇ ਨਹੀਂ ਆਏ, ਇਹਨਾਂ ਨੂੰ ਆਲਰੇਡੀ ਵੀ ਨੌਲੇਜ ਹੈਗੀ because ਉਹ ਆਲਰੇਡੀ ਇੱਕ ਸੀਏ ਹੈ। ਜਦੋਂ ਇੱਕ ਚਾਰਟਰਡ ਅਕਾਊਂਟੈਂਟ ਹੁੰਦਾ, ਉਹਨਾਂ ਨੂੰ ਫੈਕਟਸ ਐਂਡ ਫਿਗਰਸ ਦਾ ਪੂਰਾ ਗਿਆਨ ਹੁੰਦਾ। ਫੈਕਟਸ ਐਂਡ ਫਿਗਰਸ ਦੇ ਉੱਤੇ ਹੀ ਉਹ ਗੱਲ ਕਰਦੇ ਆ। ਔਰ ਜਿਹੜੀ ਮੋਦੀ ਜੀ ਨੇ, ਸਾਡੇ ਆਦਰਨੀय ਪ੍ਰਧਾਨ ਮੰਤਰੀ ਜੀ ਨੇ ਜਿਹੜੀ ਹੈ ਸਾਨੂੰ gst ਰਿਫਾਰਮਸ ਦੀ ਜਿਹੜੀ ਗੱਲ ਕੀਤੀ ਹੈ, ਰਿਫਾਰਮਸ ਮੀਨਸ ਸੁਧਾਰ ਕੀਤਾ ਗਿਆ, ਜਿਹੜੇ ਕਿ ਆਮ ਜਨਤਾ ਨੇ, ਜਿਹੜਾ ਇੱਕ ਇਸ ਵੇਲੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹਨਾਂ ਨੇ ਇੱਕ ਇੱਦਾਂ ਦਾ ਵਹਿਮ ਫੈਲਾ ਦਿੱਤਾ ਸੀਗਾ ਕਿ gst ਦੀਆਂ ਦਰਾਂ ਪਹਿਲਾਂ ਵਧਾਈਆਂ ਕਿਉਂ ਤੇ ਘਟਾਈਆਂ ਕਿਉਂ। ਉਹ ਘਟਾਈਆਂ ਵਧਾਈਆਂ, ਅਸੀਂ ਸਰਕਾਰ ਹੈ, ਸੈਂਟਰ ਗਵਰਨਮੈਂਟ ਬੈਠੀ ਹੈ, ਉਹਨੇ ਫਾਇਦਾ ਨੁਕਸਾਨ ਸਭ ਦਾ ਦੇਖਣਾ। ਜੇ ਟੈਕਸ ਲਗਾਇਆ ਸੀਗਾ ਤਾਂ ਉਹਨਾਂ ਨੇ ਵਿੱਚ ਸੁਧਾਰ ਦੀ ਗੱਲ ਕੀਤੀ ਹੈ, ਨਾ ਕਿ ਕਟੌਤੀ ਦੀ ਗੱਲ ਕੀਤੀ ਹੈ। ਰਿਫਾਰਮਸ, ਜੇ ਸੁਧਾਰ ਕਰ ਰਹੇ ਆ ਮੋਦੀ ਜੀ ਤਾਂ ਆਪਣੇ ਦੇਸ਼ ਦੀ ਜਨਤਾ ਦੇ ਲਈ ਸੁਧਾਰ ਕਰ ਰਹੇ ਆ, ਨਾ ਕਿ ਉਹਦੇ 'ਚ ਕੋਈ ਇੰਪਲੀਮੈਂਟ ਕੋਈ ਹਿਟਲਰ ਸ਼ਾਹੀ ਨਹੀਂ ਹੈ ਕਿ ਜੋ ਲੱਗ ਗਿਆ ਜੀ ਲੱਗ ਗਿਆ ਜੀ, ਇਸ ਤੋਂ ਬਾਅਦ ਕੁਝ ਨਹੀਂ, ਇਹਦੇ 'ਚ ਸੁਧਾਰ ਹੋ ਹੀ ਨਹੀਂ ਸਕਦਾ। ਸੋ ਉਹ ਬੜੇ ਵਚਨਬੱਧ ਹੈ ਆਪਣੀ ਜਨਤਾ ਦੇ ਲਈ। ਉਸੇ ਤਰ੍ਹਾਂ ਸਾਡੀ ਟੀਮ ਸਾਰੀ ਨਕੋਦਰ ਦੀ ਨਹੀਂ, ਪੂਰੇ ਜ਼ਿਲ੍ਹੇ ਦੀ ਵੀ ਨਹੀਂ, ਪੂਰੇ ਹਿੰਦੁਸਤਾਨ ਦੀਆਂ ਟੀਮਾਂ ਸਾਰੀਆਂ ਵਚਨਬੱਧ ਹੈ ਕਿ ਅਸੀਂ ਇੱਕ ਇੱਕ ਘਰ ਜਾ ਕੇ, ਇੱਕ ਇੱਕ ਦੁਕਾਨਦਾਰ ਨੂੰ ਜਾ ਕੇ ਅਵੇਅਰ ਕਰਾਂਗੇ ਕਿ ਭਾਈ ਸਾਹਿਬ, ਆਉਣ ਵਾਲਾ ਜਿਹੜਾ ਟਾਈਮ ਹੈ ਉਹ ਸਰਕਾਰ ਦੇ ਨਾਲ ਹੱਥ ਨਾਲ ਹੱਥ, ਕੰਧੇ ਨਾਲ ਕੰਧਾ ਮਿਲਾ ਕੇ ਚੱਲਣ ਦਾ ਟਾਈਮ ਹੈ ਔਰ ਅਸੀਂ ਜਿਹੜੇ ਟੈਕਸ ਰਿਫਾਰਮਸ ਜਿਹੜੇ ਹੋਏ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਆਪਣੀਆਂ ਦੁਕਾਨਾਂ ਦੇ ਵਿੱਚ ਇੰਪਲੀਮੈਂਟ ਕੀਤਾ ਜਾਵੇ।
ਜੇਕਰ ਕੋਈ ਕਾਲਾਬਾਜ਼ਾਰੀ ਕਰਦਾ ਹੈਗਾ ਤੇ ਉਹ ਕਿਸ ਨੰਬਰ ਤੇ ਸੰਪਰਕ ਕਰ ਸਕਦਾ?
ਉਹ ਤਾਂ ਤਾਂ ਆਬਵੀਅਸਲੀ ਜਿਹੜਾ ਕਾਲਾਬਾਜ਼ਾਰੀ ਕਾਲਾਬਾਜ਼ਾਰੀ ਤਾਂ ਕਾਲਾਬਾਜ਼ਾਰੀ ਹੈ। ਸਰਕਾਰ ਨੇ ਇਹਨਾਂ ਚੀਜ਼ਾਂ ਨੂੰ ਨੱਥ ਪਾਉਣ ਦੇ ਲਈ ਤਾਂ ਕੀਤਾ। ਜਿੱਦਾਂ ਕਿ ਹੁਣ ਵਾਸੁਦੇਵਾ ਜੀ ਨੇ ਦੱਸਿਆ ਹੁਣੇ ਕਿ ਜੇ ਟੈਕਸ ਦੀ ਦਰ ਘਟੀ ਹੈ ਤੇ ਉਹਦੀ ਬਿਲਿੰਗ ਹੰਡਰਡ ਪਰਸੈਂਟ ਉਹਨੇ ਕਨਵਰਟ ਕਰ ਦਿੱਤੀ। It means ਉਹ ਪਹਿਲਾਂ ਕਾਲਾਬਾਜ਼ਾਰੀ ਕਰਦੇ ਹੋਊਗੇ ਨਾ, ਤੀਹ ਪਰਸੈਂਟ ਬਿਲਿੰਗ ਕੀਤੀ, ਪੱਚੀ ਪਰਸੈਂਟ ਬਿਲਿੰਗ ਕੀਤੀ ਜਾਂ ਬੋਗਸ ਬਿਲਿੰਗ ਕੀਤੀ। ਹੁਣ ਜੇ ਉਹਦੀ ਰਿਫਾਰਮਸ ਕਰਕੇ ਟੈਕਸ ਪ੍ਰਣਾਲੀਆਂ ਨੂੰ ਸਰਲ ਕੀਤਾ ਗਿਆ ਤੇ ਉਹਦੇ 'ਚ ਹਰ ਇੱਕ ਬੰਦੇ ਦਾ ਬਜਟ ਦੇ ਵਿੱਚ ਆ ਗਿਆ। ਜਦੋਂ ਬਜਟ 'ਚ ਆਏਗੀ ਗੱਲ ਤਾਂ ਆਟੋਮੈਟਿਕਲੀ ਉਹ ਟੈਕਸ ਦੇ ਵਿੱਚ, ਟੈਕਸ ਦੇ ਦਾਇਰੇ 'ਚ ਆਏਗਾ ਔਰ ਓਨਾ ਹੀ ਪੈਸਾ ਤੁਹਾਡਾ ਮਾਰਕੀਟ 'ਚ ਫਲੋ 'ਚ ਰਹੇਗਾ, ਖੁਸ਼ਹਾਲੀ ਰਹੇਗੀ ਉਹਦੇ।
ਟੋਲ ਫ੍ਰੀ ਨੰਬਰ ਜਾਰੀ ਕੀਤਾ ਕੋਈ?
ਹਾਂਜੀ, ਮੈਂ ਤੁਹਾਨੂੰ ਉਹ ਦੱਸਾਂਗਾ।
ਹਾਂਜੀ, ਕੀਤਾ ਜੀ।
ਇਹਦੇ 'ਚ ਦੋ ਨੰਬਰ ਸਰਕਾਰ ਨੇ ਇਸ਼ੂ ਕੀਤੇ ਆ ਜੀ, double eight double zero double zero one nine one five, ਇੱਕ one eight double zero one one four triple zero। ਇਹ ਟੋਲ ਫ੍ਰੀ ਨੰਬਰ ਨੇ। ਜਿਹਨੂੰ ਵੀ ਕਿਸੇ ਨੂੰ ਕੋਈ ਦਿੱਕਤ ਆਏ, ਆਪਣੇ ਆਮ ਪਬਲਿਕ ਨੂੰ, ਉਹ ਇਹਨਾਂ ਨੰਬਰਾਂ ਦੇ ਉੱਪਰ gst ਦੀ ਸ਼ਿਕਾਇਤ ਕਰ ਸਕਦਾ।
ਓਕੇ ਜੀ।
ਸੋ।
ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਅਨਿਲ ਵਾਸੁਦੇਵ ਜੀ, ਜੋ ਪਠਾਨਕੋਟ ਤੋਂ ਆਏ ਸਾਡੇ ਵਿੱਚ ਪਧਾਰੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਰੀ ਮੀਡੀਆ ਦਾ ਤਹਿ ਦਿਲੋਂ ਧੰਨਵਾਦ ਕਰਦੇ ਕਿ ਉਹ ਇੱਕ ਸ਼ੋਰਟ ਨੋਟਿਸ ਤੇ ਸਾਡੇ ਇੱਥੇ ਪ੍ਰੈਸ ਕਾਨਫਰੰਸ ਕਰਨ ਦੇ ਲਈ ਆਏ ਨੇ। ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਔਰ ਅਨਿਲ ਵਾਸੁਦੇਵ ਜੀ ਨੇ ਦੱਸਿਆ, ਇੱਕ gst ਰਿਫਾਰਮਸ ਜਿਹਨੂੰ ਦੋ ਪੁਆਇੰਟ ਜ਼ੀਰੋ ਨਾਮ ਦਿੱਤਾ ਗਿਆ ਹੈ, ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ ਇੱਕ ਬਹੁਤ ਹੀ ਇਤਿਹਾਸਿਕ ਕਦਮ ਆ ਲੋਕਾਂ ਦੇ ਖਰਚੇ ਘਟਾਉਣ ਲਈ, ਤਾਂ ਕਿ ਉਹਨਾਂ ਦੇ ਹੱਥ ਦੇ ਵਿੱਚ ਵੱਧ ਤੋਂ ਵੱਧ ਪੈਸਾ ਮਿਲ ਸਕੇ, ਤਾਂ ਕਿ ਉਹ ਖਰੀਦਦਾਰੀ ਵਧਾਉਣ ਤੇ ਦੇਸ਼ ਦੀ ਇਕਨੋਮਿਕ ਨੂੰ ਅੱਗੇ ਵਧਾਉਣ। ਜਿਸ ਤਰ੍ਹਾਂ ਤੁਹਾਨੂੰ ਪਤਾ, ਦੇਸ਼ ਲਗਾਤਾਰ ਮੇਰੇ ਖਿਆਲ ਤੀਸਰੇ ਨੰਬਰ ਦੇ ਵਿੱਚ ਪੂਰੇ ਵਰਲਡ ਦੀ ਇੱਕ ਇਕਨੋਮਿਕ ਬਣ ਚੁੱਕਿਆ।
ਇਸ ਵਾਲੇ ਕਦਮ ਵੱਧਦੇ ਜਾ ਰਹੇ ਆ ਤਾਂ ਕਿ ਹਿੰਦੁਸਤਾਨ ਇਸ ਤੋਂ ਵੀ ਅੱਗੇ ਉੱਪਰ ਜਾ ਸਕੇ। ਉਹ ਇਸੇ ਤਰ੍ਹਾਂ ਵੱਧ ਸਕਦੇ ਜੇ ਲੋਕੀ ਇਹਨੂੰ ਇਕਨੋਮਿਕਸ ਇਹਨੂੰ ਸਮਝਣ ਕਿ ਆਪਾਂ ਵੱਧ ਤੋਂ ਵੱਧ ਖਰੀਦਦਾਰੀ ਕਰੀਏ ਹਿੰਦੁਸਤਾਨ ਦੇ ਵਿੱਚ, ਹਿੰਦੁਸਤਾਨ ਦੀਆਂ ਚੀਜ਼ਾਂ ਨੂੰ, ਮੇਕ ਇਨ ਇੰਡੀਆ, ਜਿਹਨੂੰ ਸਵਦੇਸ਼ੀ ਅਭਿਆਨ ਮੇਕ ਇਨ ਇੰਡੀਆ, ਪ੍ਰਧਾਨ ਮੰਤਰੀ ਜੀ ਨੇ ਇੱਕ ਬਹੁਤ ਹੀ ਵੱਡੀ ਪਹਿਲ ਕੀਤੀ ਸੀ ਜਦੋਂ ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਪ੍ਰਧਾਨ ਮੰਤਰੀ ਬਣੇ ਸੀ।
ਸਵਦੇਸ਼ੀ।
ਉਹਦੇ ਵੱਲ ਉਹਨਾਂ ਨੇ ਇੱਕ ਹੋਰ ਇਤਿਹਾਸਿਕ ਕਦਮ ਇਹ ਵਧਾਇਆ gst ਘਟਾ ਕੇ। ਜਿਸ ਤਰ੍ਹਾਂ ਚੁੰਬਰ ਸਾਹਿਬ ਨੇ ਸਵਾਲ ਕੀਤੇ, ਕੰਪਨੀਆਂ ਨੇ ਪੈਕਟ ਦੇ ਵੇਟ ਘਟਾਤੇ ਆ। ਮੈਂ ਨਾਲ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜੇ ਕੰਪਨੀਆਂ ਨੇ ਵੇਟ ਪੈਕਟ ਦੇ ਘਟਾਏ, ਸਾਢੇ ਸੱਤ ਸੌ ਗ੍ਰਾਮ ਘਟਾਏ ਨਾ, ਉਹਨਾਂ ਨੇ ਐਮ ਆਰ ਪੀ ਵੀ ਘਟਾਏ ਆ ਤੇ ਕੰਪਨੀਆਂ ਨੇ ਰੇਟ ਵੀ ਘਟਾਏ ਆ, ਦੁਕਾਨਦਾਰਾਂ ਨੇ ਵੀ ਉਸ ਚੀਜ਼ ਦੇ ਰੇਟ ਘਟਾਏ ਆ।
ਨਹੀਂ ਘਟਾਏ ਜੀ।
ਦੁਕਾਨ ਫਿਰ ਤੁਹਾਨੂੰ ਦੂਸਰਾ ਦੱਸਣਾ ਚਾਹੁੰਦੇ, ਜਿਸ ਤਰ੍ਹਾਂ ਤੁਸੀਂ ਸਰ੍ਹੋਂ ਦੇ ਤੇਲ ਦੀ ਰੇਟ ਕਹਿ ਰਹੇ ਹੋ, ਉਹ ਕੰਪਨੀਆਂ ਦੇ ਰੇਟ ਕਈਆਂ ਦੇ ਕਾਫੀ ਬਹੁਤ ਉੱਚੇ ਆ। ਲక్ష్ਮੀ ਹੋ ਗਿਆ, ਪੀ ਮਾਰਕ ਹੋ ਗਿਆ, ਇਹਨਾਂ ਦੇ ਰੇਟ ਸਟਾਰਟਿੰਗ ਤੋਂ ਇਹਨਾਂ ਦੇ ਬਹੁਤ ਜ਼ਿਆਦਾ ਆ, ਲੋਕਲ ਕੰਪਨੀਆਂ ਦੇ ਨਾਲੋਂ ਉਹਨਾਂ ਦੇ ਰੇਟ ਬਹੁਤ ਜ਼ਿਆਦਾ ਆ।
ਨਹੀਂ ਨਹੀਂ ਵੈਸੇ।
ਬਾਕੀ ਤੁਸੀਂ ਜਿਹੜੀ ਕਾਲਾ ਬਾਜ਼ਾਰੀ ਦੀ ਤੁਸੀਂ ਗੱਲ ਕਰਦੇ ਪਏ ਹੋ, ਦੇਖੋ ਅੱਜ ਦੇਖੋ ਸ਼ੈਂਪੂ ਤੇ ਸਾਬਣ ਤੇ ਅਠਾਰਾਂ ਪਰਸੈਂਟ ਰੇਟ ਸੀਗਾ gst, ਉਹਨੂੰ ਇਹਨਾਂ ਨੇ ਘਟਾ ਕੇ ਪੰਜ ਪਰਸੈਂਟ ਕੀਤਾ ਆ। ਉਹਨੂੰ ਕੰਪਨੀਆਂ ਨੇ ਐਮ ਆਰ ਪੀ ਘਟਾਣੇ ਸ਼ੁਰੂ ਕਰ ਦਿੱਤੇ ਆ। ਹੁਣ ਜਿਹੜੇ ਛੋਟੇ ਦੁਕਾਨਦਾਰਾਂ ਦੇ ਕੋਲ ਜੋ ਸਟਾਕ ਪਿਆ ਆ, ਉਹਨਾਂ ਨੇ ਇਨਪੁਟ ਟੈਕਸ ਉਹਨਾਂ ਨੂੰ ਨਹੀਂ ਮਿਲਣਾ, ਕਿਉਂਕਿ ਉਹਨਾਂ ਦੇ ਕੋਲ ਇੱਕ ਲੋਕਲ, ਜਿਸ ਤਰ੍ਹਾਂ ਨਾ gst ਦੇ ਦੋ ਨੰਬਰ ਆਉਂਦੇ ਆ, ਇੱਕ ਹੁੰਦੇ ਹੋਲਸੇਲ ਵਪਾਰੀਆਂ ਲਈ, ਇੱਕ ਰਿਟੇਲ ਵਪਾਰੀਆਂ ਲਈ। ਸਾਡੇ ਕੋਲ ਤਾਂ ਜੋ ਆਏ, ਅਸੀਂ ਮੰਨ ਲਓ ਮੈਂ ਹੁਣ ਕਾਫੀ ਕੰਮ ਕਰਦਾ ਆ, ਮੇਰੇ ਕੋਲ ਅਠਾਰਾਂ ਪਰਸੈਂਟ ਤੋਂ ਆਈਟਮ, ਬਾਰਾਂ ਪਰਸੈਂਟ ਤੋਂ ਆਈਟਮ, ਕਈ ਪੰਜ ਪਰਸੈਂਟ 'ਚ ਰਹਿ ਗਈਆਂ। ਅਸੀਂ ਤਾਂ ਉਹਨਾਂ ਦੇ ਹੋਲਸੇਲ ਰੇਟ ਘਟਾ ਕੇ ਵੇਚਣੇ ਸ਼ੁਰੂ ਕਰ ਦਿੱਤੇ ਆ, ਪਰ ਜਿਹੜੇ ਰਿਟੇਲਰ ਆ ਉਹਨਾਂ ਨੂੰ ਇਨਪੁਟ ਕ੍ਰੈਡਿਟ ਉਹਦਾ ਬੈਨੀਫਿਟ ਨਹੀਂ ਮਿਲੇਗਾ। ਇਸ ਕਰਕੇ ਉਹਨਾਂ ਨੇ ਹਜੇ ਤੱਕ ਉਹਨਾਂ ਦੇ ਐਮ ਆਰ ਪੀ ਵਗੈਰਾ ਨਹੀਂ ਘਟੇ। ਜਿਸ ਤਰ੍ਹਾਂ ਕੰਪਨੀਆਂ ਦੇ ਐਮ ਆਰ ਪੀ ਘਟਦੇ ਆਣਗੇ, ਬਾਜ਼ਾਰ ਦੇ ਵਿੱਚ ਉਸੇ ਤਰ੍ਹਾਂ ਰੇਟ ਘਟਦੇ ਰਹਿਣਗੇ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ।
ਆਓ ਚਾਹ ਨਾਸ਼ਤਾ ਪੀਣੇ।